ਸ਼੍ਰੀਮਾਨ ਜੀ, ਮੈਟਰ ਦੇ ਬਾਰੇ ਪਲੀਜ਼ ਸਾਡੇ ਨਾਲ ਜਾਣਕਾਰੀ ਕਰੋ। ਅਸਲ 'ਚ ਸਾਰਾ ਮੈਟਰ ਹੈ ਕੀ ਹੈ, ਮਸਲਾ ਕੀ ਹੈ, ਜਿਹਦੇ ਕਾਰਨ ਤੁਸੀਂ ਕਹਿੰਦੇ ਹੋ ਵੀ ਅਸੀਂ ਐਸਐਸਪੀ ਸਾਹਿਬ ਕੋਲ ਅੱਜ ਦੁਬਾਰਾ ਫਿਰ ਹਾਜ਼ਰ ਹੋਏ ਹਾਂ?
ਮੈਂ ਕਿਹਾ ਜੀ, ਇਹ ਪਿੰਡ ਗੜੀ ਤਰਖਾਣਾ ਸਾਡਾ। ਪਿੰਡ ਗੜੀ ਤਰਖਾਣਾ ਤੋਂ ਇਹ ਰਸਤਾ ਬਣਦਾ ਹੁੰਦਾ ਸੀ ਸਤਾਰਾਂ ਚ। ਪੰਚਾਇਤ ਰਸਤਾ ਬਣਾਉਂਦੀ ਸੀ ਪੱਕਾ, ਤੇ ਪਿੰਡ ਤੋਂ ਲੈ ਕੇ ਆਪਣੇ ਘਰ ਤੱਕ ਬਣਨਾ ਸੀ, ਮਨਜ਼ੂਰ ਹੋ ਗਿਆ ਸੀ। ਚਲੋ ਇਹ ਬੰਦੇ ਨੇ ਇਤਰਾਜ਼ ਕੀਤਾ, ਮਿਣਤੀ ਪਹਿਲਾਂ ਹੋ ਗਈ, ਕਹਿੰਦੇ ਦੁਬਾਰਾ ਮਿਣਤੀ ਕਰਾਓ। ਚਲੋ ਅਸੀਂ ਦੁਬਾਰਾ ਵੀ ਮਿਣਤੀ ਕਰਾਈ ਆਪਣੇ ਕੋਲੋਂ ਖਰਚਾ ਕਰਾ ਕਰਕੇ, ਤੇ ਦੁਬਾਰਾ ਜਦ ਮਿਣਤੀ ਕਰਾਈ, ਇਹਨਾਂ ਨੇ ਫੇਰ ਇਤਰਾਜ਼ ਕੀਤਾ ਤੇ ਸਾਡੇ ਨਾਲ ਝਗੜਾ ਵੀ ਕੀਤਾ ਇਹਨਾਂ ਨੇ। ਅਸੀਂ ਮਿੱਟੀ ਵੀ ਕੋਲੋਂ ਪਾਈ ਇੱਥੇ, ਇਹਨਾਂ ਦੇ ਖੇਤ 'ਚ ਵੀ ਨਹੀਂ ਵੜੇ ਤੇ ਪਿੱਛੇ ਅਸੀਂ ਮਿੱਟੀ ਪਾਈ ਆਪਣੇ ਕੋਲੋਂ ਖਰਚਾ ਕਰਕੇ, ਪੰਜ ਛੇ ਟਰਾਲੀ ਅਸੀਂ ਮਿੱਟੀ ਪਾਈ। ਉਦੋਂ ਬਾਅਦ ਉਹ ਸਾਡੇ ਝਗੜਾ ਕਰ ਲਿਆ। ਚਲੋ ਝਗੜੇ ਤੋਂ ਬਾਅਦ ਫੇਰ ਪੰਚਾਇਤ ਨੇ ਤੇ ਇਹਨਾਂ ਦੇ ਖਿਲਾਫ ਕੇਸ ਪਾਤਾ ਡੀ ਡੀਡੀਪੀਓ ਦੇ ਵੀ ਨਜਾਇਜ਼ ਕਬਜ਼ਾ ਛਡਾਉਣ ਲਈ, ਕੰਮ ਰੁਕ ਗਿਆ। ਉਦੋਂ ਬਾਅਦ ਪੰਚਾਇਤ ਨੇ ਕੇਸ ਪਾਇਆ ਹੋਇਆ, ਉਹ ਕੇਸ ਚੱਲਦਾ ਰਿਹਾ। ਫਿਰ ਨਵੀਂ ਪੰਚਾਇਤ ਬਣ ਗਈ, ਇਹਨਾਂ ਦੀ ਪੰਚਾਇਤ ਨੇ ਕੇਸ ਲੜਿਆ, ਉਹ ਸਾਡੇ ਨਾਲ ਰਲ ਕੇ ਕੇਸ ਲੜੇ ਤੇ ਪੰਚਾਇਤ ਦੇ ਹੱਕ 'ਚ ਹੋ ਗਿਆ ਕੇਸ। ਹੱਕ 'ਚ ਉਹ ਫਿਰ ਪੰ- ਮਹਿਕਮੇ ਨੇ ਤੇ ਵੀਡੀਓ ਦਾ ਵੀਡੀਓ ਨੇ ਆ ਤੇ ਤਹਿਸੀਲਦਾਰ ਨੇ ਆ ਕੇ ਕਬਜ਼ਾ ਛਡਾਇਆ ਨਜਾਇਜ਼ ਇਹਨਾਂ ਤੋਂ, ਤੇ ਇਹ ਦਰਖਤ ਵਿੱਚ ਆ ਗਏ। ਦਰਖਤਾਂ ਨੂੰ ਉਹਨੇ ਨੰਬਰ ਲਗਾਤੇ, ਇਹ ਪੈਂਤੀ ਛੱਤੀ ਦਰਖਤ ਨੇ, ਵਿੱਚੇ ਪੂਲਰ ਨੇ ਤੇ ਵਿੱਚੇ ਸਵੈਦੇ ਨੇ। ਇਹਨੂੰ ਨੰਬਰ ਲਵਾਤੇ ਗਵਰਨਮੈਂਟ ਨੇ, ਮਹਿਕਮੇ ਨੇ ਨੰਬਰ ਲਵਾਏ। ਇਹਨਾਂ ਨੇ ਕੀ ਕੀਤਾ, ਧੱਕੇ ਨਾਲ ਦਰਖਤ ਪੱਟਣ ਲੱਗ ਗਏ। ਚਲੋ ਅਸੀਂ ਪੰਚਾਇਤ ਨੂੰ ਦੱਸਿਆ, ਪੰਚਾਇਤ ਨੇ ਦਰਖਾਸਤਾਂ ਦਿੱਤੀਆਂ, ਵੀਡੀਓ ਨੇ ਦਰਖਾਸਤ ਦਿੱਤੀ ਤੇ ਡੀਡੀਪੀਓ ਦੇ ਵੀ ਦਿੱਤੀ, ਐਸਡੀਐਮ ਦੇ ਵੀ ਦਿੱਤੀ, ਡੀਡੀ ਇੱਥੇ ਐਸਐਸਪੀ ਦੇ ਵੀ ਦਿੱਤੀ ਵੀ ਧੱਕੇ ਨਾਲ ਦਰਖਤ ਪੱਟਦੇ ਨੇ। ਤੇ ਸਾਡੇ ਕੋਲ ਇਹਨਾਂ ਦੇ ਸਬੂਤ ਵੀ ਨੇ, ਫੋਟੋਆਂ ਨੇ, ਵੀਡੀਓ ਨੇ। ਇਹ ਨਾ ਹਟੇ, ਤੇ ਨਾ ਹਟੇ, ਹੁਣ ਤੱਕ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ, ਨਾ ਕੋਈ ਦਰਖਤਾਂ ਦੇ, ਨਾ ਇਹ ਕਬਜ਼ਾ ਕ- ਇਹਨੇ ਦੁਬਾਰਾ ਫੇਰ ਸਿਰੇ ਤੇ ਕਰ ਲਿਆ ਸੀ ਕਬਜ਼ਾ।
ਸ਼੍ਰੀਮਾਨ ਜੀ, ਪ੍ਰਸ਼ਾਸਨ ਬਾਰੇ ਤੁਸੀਂ ਕਹਿੰਦੇ ਹੋ ਵੀ ਤੁਹਾਨੂੰ ਇਨਸਾਫ ਨਹੀਂ ਮਿਲ ਰਿਹਾ, ਕਿਉਂ ਨਹੀਂ ਪ੍ਰਸ਼ਾਸਨ ਕਿਉਂ ਨਹੀਂ ਕਾਰਵਾਈ ਕਰ ਰਿਹਾ ਜੀ, ਕੀ ਕਾਰਨ ਹੈ ਜੀ?
ਪਹਿਲਾਂ ਤਾਂ ਜੀ ਪ੍ਰਸ਼ਾਸਨ ਕਹਿੰਦਾ ਜੀ ਵੀ ਵੋਟਾਂ ਨੇ, ਤੇ ਡੇਢ ਦੋ ਮਹੀਨੇ ਦਾ ਵੋਟਾਂ ਕਰਕੇ ਲੰਘ ਗਿਆ। ਤੇ ਅਸੀਂ ਸਬੂਤ ਵੀ ਦਿੱਤੇ ਉਹਨਾਂ ਨੂੰ, ਸਾਡੇ ਕੋਲ ਵੀਡੀਓ ਸੀਗੀਆਂ, ਫੋਟੋਆਂ ਸੀ, ਸਭ ਕੁਝ ਦਿੱਤਾ। ਤੇ ਹੁਣ ਵੀ ਅੱਜ ਫੇਰ ਗਏ, ਅੱਜ ਵੀ ਕਹਿੰਦੇ ਕੋਈ ਨਾ ਕਰਦੇ ਆ, ਕੋਈ ਇਨਸਾਫ ਨਹੀਂ ਮਿਲਦਾ ਜੀ, ਲਾਰੇ ਲਾਈ ਜਾਂਦੇ ਨੇ। ਅੱਜ ਅਸੀਂ ਮੀਡੀਆ ਦੇ ਸਾਹਮਣੇ ਤੇ ਇਹ ਆਪਣਾ ਪੱਖ ਰੱਖਿਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ।
ਅੱਜ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਤੁਹਾਨੂੰ ਕੀ ਭਰੋਸਾ ਦਵਾਇਆ ਗਿਆ ਜੀ, ਕੀ ਕਿਹਾ ਜੀ ਉਹਨਾਂ ਨੇ?
ਐਸਐਸਪੀ ਕਹਿੰਦਾ ਵੀ ਅੱਜ ਡਿਪਟੀ ਨਾਲ ਸਾਡੀ ਮੀਟਿੰਗ ਆ, ਅਸੀਂ ਉਹਨਾਂ ਨਾਲ ਗੱਲ ਕਰੂੰਗੇ। ਪਹਿਲਾਂ ਵੀ ਕਈ ਚਿੱਠੀਆਂ ਐਸਐਸਪੀ ਨੇ ਮਾਰਕ ਕਰਤੀਆਂ ਡਿਪਟੀ ਨੂੰ, ਡਿਪਟੀ ਨੇ ਐਸਐਚਓ ਨੂੰ ਕਰਤੀਆਂ, ਐਸਐਚਓ ਕੋਈ ਹੱਲ ਨਹੀਂ ਕਰਦਾ। ਐਸਐਚਓ ਦਾ ਉਹ ਤੇ ਜੀ ਇਹ ਜਾ ਕੇ ਬੰਦੇ ਜਾ ਕੇ ਜੂਨੀਅਰ ਵਾਲੇ ਵਾਲੇ ਇਹ ਬੰਦੇ ਕੁਲਦੀਪ ਸਿੰਘ, ਜੁਰਾਜ ਸਿੰਘ ਹੋਣੀ ਉਹਦਾ ਸਨਮਾਨ ਕਰਦੇ ਨੇ। ਦੇਖੋ ਤੁਸੀਂ, ਐਸਐਚਓ ਦਾ ਸਨਮਾਨ ਕਰਦੇ ਨੇ ਥਾਣੇ 'ਚ ਜਾ ਕੇ, ਉਹ ਵੀ ਸਾਡੇ ਕੋਲ ਫੋਟੋਆਂ ਨੇ। ਅਸੀਂ ਉਹਨੂੰ ਵੀ ਕਈ ਵਾਰ ਮਿਲੇ ਭਿੰਦਰ ਸਿੰਘ ਨੂੰ ਵੀ ਮਹਾਰਾਜ ਸਾਡਾ ਕੋਈ ਹੱਲ ਕਰੋ, ਉਹ ਵੀ ਸਾਨੂੰ ਕੋਈ ਹੁਣ ਤੱਕ ਲਾਰੇ ਹੀ ਲਾਉਂਦਾ, ਕੋਈ ਇਨਸਾਫ ਨਹੀਂ ਦਿੰਦਾ ਜੀ, ਕਹਿਣ ਦਾ ਮਤਲਬ।
ਜਨਾਬ, ਸਨਮਾਨ ਦੇ ਬਾਰੇ ਮਾੜਾ ਦੁਬਾਰਾ ਦੱਸਿਓ, ਕੀ ਸਮਝ ਨਹੀਂ ਲੱਗੀ ਜੀ, ਸਨਮਾਨ ਕਿਵੇਂ ਕੀਤਾ ਜਾ ਰਿਹਾ ਜੀ?
ਨਾ ਨਾ ਇੱਕ ਜਿਹੜੇ ਬੰਦਿਆਂ ਤੇ ਅਸੀਂ ਪਰਚਾ ਕਰਾਉਂਦੇ ਹਾਂ ਯੂਨੀਅਨ ਤੇ ਤੇਰੇ ਬੰਦਿਆਂ ਦੇ ਕੁਲਦੀਪ ਸਿੰਘ, ਜਗਰਾਜ ਸਿੰਘ, ਰਜਿੰਦਰ ਸਿੰਘ ਤੇ ਕਾਦੀਆ ਯੂਨੀਅਨ ਵਾਲਾ ਹਰਦੇਵ ਸਿੰਘ ਗਿਆਸਪੁਰਾ, ਉਹ ਬੰਦੇ ਜਾ ਕੇ ਥਾਣੇ 'ਚ ਇਹਨੂੰ ਸਨਮਾਨ ਕਰਦੇ ਨੇ ਵੀ ਬਹੁਤ ਵਧੀਆ ਕੰਮ ਕਰਦਾ ਇਹ ਭਿੰਦਰ ਸਿੰਘ ਐਸਐਚਓ, ਉਹਦਾ ਉੱਤੇ ਵੀ ਸਨਮਾਨ ਕਰਦੇ ਨੇ ਉਹ ਬੰਦੇ ਦਾ। ਉਹ ਸਾਨੂੰ ਕੀ ਇਨਸਾਫ ਦਵਾ ਦੂਗਾ? ਉਹ ਬੰਦਾ ਜਿਹਨੂੰ ਸਨਮਾਨ ਕਰਦੇ ਨੇ, ਉਹਨਾਂ ਤੇ ਇਹਨੇ ਕਾਰਵਾਈ ਕੀ ਕਰਨੀ ਆ? ਉਹਨਾਂ ਤੋਂ ਸਨਮਾਨ ਕਰਾਂਗਾ ਇਹ ਬੰਦਾ, ਇਹਨੇ ਸਾਨੂੰ ਇਨਸਾਫ ਕੀ ਦੇਣਾ? ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਸਾਨੂੰ ਇਨਸਾਫ ਦਵਾਇਆ ਜਾਵੇ ਜੀ।
ਜਨਾਬ, ਤੁਸੀਂ ਅੱਜ ਫਿਰ ਐਸਐਸਪੀ ਸਾਹਿਬ ਨੂੰ ਮਿਲੇ ਹੋ ਜੀ, ਤੁਸੀਂ ਉਹਨਾਂ ਦੇ ਧਿਆਨ ਦੇ ਵਿੱਚ ਕੋਈ ਗੱਲ ਲਿਆਂਦੀ ਐਸੀ ਜੀ?
ਕਿਹੜੀ ਜੀ?
ਸਨਮਾਨ ਵਾਲੀ ਜੀ।
ਸਨਮਾਨ ਵਾਲੀ ਨਹੀਂ ਅਸੀਂ ਲਿਆਂਦੀ, ਉਹ ਤਾਂ ਜੀ ਪਤਾ ਹੋਣਾ, ਮੀਡੀਆ 'ਚ ਖਬਰ ਚੱਲਦੀ ਆ, ਅਖਬਾਰਾਂ 'ਚ ਵੀ ਆਇਆ ਵੀ ਇਹ ਬੰਦੇ ਨੇ ਉਹਦਾ ਸਨਮਾਨ ਕੀਤਾ, ਤਾਂ ਮੀਡੀਆ 'ਚ ਵੀ ਚੱਲਦੀ ਆ ਗੱਲ ਤੇ ਅਖਬਾਰਾਂ 'ਚ ਵੀ ਆਇਆ ਵੀ ਆਹ ਬੰਦਿਆਂ ਨੇ ਉਹ ਬੰਦੇ ਦਾ ਥਾਣੇ 'ਚ ਜਾ ਕੇ ਸਨਮਾਨ ਕੀਤਾ।
ਤੁਸੀਂ ਐਸਐਚਓ ਸਾਹਿਬ ਨੂੰ ਆਪ ਮਿਲੇ ਹੋ ਜੀ? ਜਾ ਕੇ ਮੋਹਤਬਰ ਬੰਦਿਆਂ ਨੂੰ ਨਾਲ ਲੈ ਕੇ ਗੱਲਬਾਤ ਕੀਤੀ ਹੈ ਜੀ ਤੁਸੀਂ ਉਹਨਾਂ ਨਾਲ ਵੀ ਜਿਨ੍ਹਾਂ ਤੇ ਤਾਂ ਅਸੀਂ ਕਾਰਵਾਈ ਕਰਾਉਣੀ ਚਾਹੁੰਦੇ ਆ ਵੀ ਉਹ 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 ਤਾਂ ਤੁਹਾਨੂੰ ਸਨਮਾਨ ਚਿੰਨ੍ਹ ਦੇ ਰਹੇ ਨੇ ਜੀ?
ਮੈਨੂੰ ਅਸੀਂ ਕਈ ਵਾਰ ਮਿਲੇ ਆ ਜੀ, ਪਰ ਸਾਨੂੰ ਲਾਰੇ ਲਾ ਨੇ, ਕੋਈ ਨਾ ਕਰਦੇ ਆ ਜੀ, ਕਰਦੇ ਆ, ਤੁਹਾਡਾ ਅਸੀਂ ਹੱਲ ਕਰਦੇ ਆ।
ਸ਼੍ਰੀਮਾਨ ਜੀ, ਲਾਸਟ ਦੇ ਵਿੱਚ ਹੋਰ ਕੁਝ ਕਹਿਣਾ ਚਾਹੁੰਦੇ ਹੋ ਤੁਸੀਂ ਵੀ ਜੇ ਹੁਣ ਨਾ ਮਸਲਾ ਕਿਸੇ ਪਾਸੇ ਲੱਗਿਆ ਫੇਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਲਾਸਟ ਤਾਂ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਸ਼੍ਰੋਮਣੀ ਅਕਾਲੀ ਦਲ ਮਾਨ ਨਾਲ ਅਸੀਂ ਜੁੜੇ ਹੋਏ ਆ। ਇਹ ਸਾਡੇ ਪ੍ਰਧਾਨ ਸਾਹਿਬ ਖੜੇ ਨੇ ਖੰਨੇ ਤੋਂ, ਜ਼ਿਲ੍ਹਾ ਖੰਨੇ ਪੁਲਿਸ ਦੇ। ਇਹਨੂੰ ਇਹੀ ਬੇਨਤੀ ਕਰਦੇ ਹਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਕੋਲ ਵੀ ਅਸੀਂ ਪਹੁੰਚ ਕਰੂੰਗੇ ਇਹਨਾਂ ਨਾਲ ਜਾ ਕੇ, ਵੀ ਅਸੀਂ ਫਿਰ ਧਰਨਾ ਲਾਉਂਗੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਾਡੇ ਨਾਲ ਧੱਕਾ ਹੁੰਦਾ ਜੀ। ਬਾਕੀ ਸਾਡੇ ਪ੍ਰਧਾਨ ਖੜੇ ਨੇ, ਜੋ ਇਹ ਕਹਿਣਗੇ ਅਸੀਂ ਇਹੀ ਇਹ ਨਾਲ ਇਹਨੂੰ ਬੇਨਤੀ ਕਰਦੇ ਹਾਂ ਵੀ ਸਾਨੂੰ ਇਨਸਾਫ ਦਿਵਾਓ ਸਾਡੇ ਨਾਲ ਰਲ ਕੇ।
ਹਾਂਜੀ ਸਰਪੰਚ ਸਾਹਿਬ, ਤੁਸੀਂ ਕੀ ਵਿਚਾਰ ਦੇਣਾ ਚਾਹੁੰਦੇ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਪ੍ਰਗਟ ਸਿੰਘ, ਪਿੰਡ ਗੜੀ ਤਰਖਾਣਾ ਤੋਂ, ਮੇਰੀ ਮਿਸਿਸ ਸਰਪੰਚ ਨੇ ਜੀ। ਸਭ ਤੋਂ ਪਹਿਲਾਂ ਰਸਤਾ ਬਣ ਰਿਹਾ ਸੀ ਮਨਜੀਤ ਸਿੰਘ ਦੇ ਘਰ ਨੂੰ, ਇਹ ਪਿੰਡ ਤੋਂ ਲੈ ਕੇ ਜੀ ਟਰਾਂਸਫਾਰਮ ਤੱਕ ਰਸਤਾ ਕਲੀਅਰ ਹੋ ਗਿਆ ਸੀ। ਉਦੋਂ ਬਾਅਦ ਇੱਧਰ ਨੂੰ ਰਸਤਾ ਬਣਨਾ ਸੀ। ਕੁਝ ਬੰਦਿਆਂ ਨੇ ਰਸਤੇ ਦਾ ਡਿੱਕਾ ਪਾਇਆ ਜੀ। ਅਸੀਂ ਡੀਡੀਪੀਓ ਸਾਹਿਬ ਦੇ ਕੇਸ ਲਾਤਾ, ਕੇਸ ਸਾਡੇ ਹੱਕ 'ਚ ਹੋ ਗਿਆ। ਪ੍ਰਸ਼ਾਸਨ ਨੇ ਸਾਨੂੰ ਆ ਕੇ ਇੱਥੇ ਮਿਣਤੀ ਕਰਵਾਈ, ਬੀਡੀਪੀਓ ਨੇ, ਤਹਿਸੀਲਦਾਰ ਸਾਹਿਬ ਨੇ। ਅਸੀਂ ਵੱਟ ਵੀ ਪਵਾਈ ਤੇ ਕੁਛ ਕੁਛ ਬੰਦਿਆਂ ਨੇ ਮੂਹਰੇ ਜਾ ਕੇ ਫੇਰ ਕਬਜ਼ਾ ਕਰ ਲਿਆ ਦੋ ਥਾਂ ਤੋਂ, ਤੇ ਕੁਛ ਰਸਤਾ ਅਸੀਂ ਬਣਾ ਵੀ ਦਿੱਤਾ ਤੇ ਅੱਗੇ ਦਰਖਤ ਖੜੇ ਸੀ, ਉਹ ਬੰਦੇ ਧੱਕੇ ਨਾਲ ਦਰਖਤ ਪੱਟਣ ਲੱਗ ਗਏ। ਅਸੀਂ ਰੋਕੇ ਨੇ ਜੀ ਵੀ ਦਰਖਤ ਨਾ ਪੱਟੋ। ਉਹ ਕਹਿੰਦੇ ਦਰਖਤ ਸਾਡੇ ਨੇ। ਤੇ ਜਿਹੜੇ ਦਰਖਤ ਸੀ ਜੀ, ਇਹ ਰਸਤੇ ਦੇ ਵਿੱਚ ਆ ਗਏ ਜਮਾਂ ਹੀ। ਤੇ ਉਦੋਂ ਬਾਅਦ ਇਹ ਬੰਦਿਆਂ ਨੇ ਵੀਡੀਓ ਦਫ਼ਤਰ ਜਾ ਕੇ ਧਰਨਾ ਲਾਤਾ ਜੀ। ਇਹ ਕਹਿੰਦੇ ਵੀ ਇਹ ਦਰਖਤ ਸਾਡੇ ਨੇ, ਸਾਨੂੰ ਪਟਾਵੋ।
ਤੇ ਅਸੀਂ ਤਾਂ ਇਹ ਇਨਸਾਫ ਮੰਗਦੇ ਹਾਂ ਵੀ ਜਿਹੜਾ ਰਸਤਾ ਬਣ ਰਿਹਾ ਇਹ ਪਿੰਡ ਤੋਂ ਲੈ ਕੇ ਰਾ- ਆਪਣੇ ਬਾਲਿਓ, ਜਲਾਹ ਮਾਜਰਾ, ਭਰਥਲੇ, ਤਿੰਨ ਪਿੰਡਾਂ ਦਾ ਰਸਤਾ ਬਣ- ਅਹ ਲੱਗਦਾ ਜੀ। ਇਹ ਜੇ ਰਸਤਾ ਬਣ ਜੇ ਤਾਂ ਬਹੁਤ ਵਧੀਆ ਗੱਲ ਆ। ਤੇ ਅਸੀਂ ਤਾਂ ਇਹ ਬੰਦਿਆਂ ਨੂੰ ਵੀ ਕਿਹਾ ਸਾਡਿਆਂ ਨੂੰ ਵੀ ਤੁਸੀਂ ਭਾਈ ਕਾਹਨੂੰ ਧੱਕਾ ਕਰਦੇ ਹੋ, ਵੀ ਰਸਤਾ ਬਣ ਲੈਣ ਦਿਓ।
ਵੀ ਪਿੰਡ ਦੀ ਡਿਵੈਲਪਮੈਂਟ ਹੁੰਦੀ ਹੈ।
ਹਾਂਜੀ।
ਤੇ ਅਧਿਕਾਰੀਆਂ ਪਾਸ ਤੁਸੀਂ ਹੁਣ ਤੱਕ ਕੀ ਕੀ ਜਾਣਕਾਰੀ ਲੈ ਕੇ ਗਏ ਹੋ, ਕੀ ਬੇਨਤੀ ਕਰੀ ਹੈ ਜੀ ਅਧਿਕਾਰੀਆਂ ਨੂੰ?
ਅਧਿਕਾਰੀਆਂ ਨੂੰ ਤਾਂ ਇਹੀ ਬੇਨਤੀ ਕੀਤੀ ਹੈ ਜੀ ਵੀ ਜੇ ਰਸਤਾ ਸਾਡਾ ਇਹ ਅ, ਕਬਜ਼ਾ ਛਡਾਇਆ ਜਾਵੇ। ਅੱਗੇ ਵੀ ਮਤਾ ਪਾ ਕੇ ਦਿੱਤਾ ਟਰੈਕਟਰ ਦਾ ਵੀ ਦੋ ਬੰਦਿਆਂ ਨੇ ਅ, ਵੀ ਦੁਬਾਰਾ ਕਬਜ਼ਾ ਕਰ ਲਿਆ। ਸਾਡੀ ਕੋਈ ਮੰਨ- ਸੁਣਵਾਈ ਨਹੀਂ ਹੋ ਰਹੀ ਜੀ ਇਹ।
ਅਧਿਕਾਰੀਆਂ ਦੀ ਇਮਾਨਦਾਰੀ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇੱਕ ਮਿੰਟ ਬੰਦ ਕਰ ਲਈ, ਫਿਰ ਦੱਸਦਾ।